ਤੁਹਾਡਾ?
ਲਵਲੀ ਬੱਤਾ ਜੀ, ਘਨੌਰ।
ਅੱਜ ਤੁਹਾਨੂੰ ਕੈਂਟ ਘਨੌਰ ਕੈਂਟਰ ਯੂਨੀਅਨ ਦਾ ਪ੍ਰਧਾਨ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਾਂ ਲੋਕਲ ਕੈਂਟਰ ਯੂਨੀਅਨ ਦੇ ਪ੍ਰਧਾਨ ਬਣੇ ਆ ਜੀ, ਅਤੇ ਆਪਾਂ ਲੋਕਲ ਗੱਡੀਆਂ ਨੂੰ ਸਾਰਿਆਂ ਨੂੰ ਕੰਮ ਦੇਣਾ, ਜਿੰਨੇ ਵੀ ਨੇ ਜੀ ਘਨੌਰ ਦੇ। ਹਾਂਜੀ ਹਾਂਜੀ, ਅਤੇ ਆਣ ਕੇ ਆਪਣੀ ਗੱਡੀਆਂ ਦੇ ਨੰਬਰ ਲਿਖਾਉਣ ਜਿਹੜੇ ਵੀ ਹੈਗੇ ਨੇ ਮੇਰੇ ਵੀਰ ਸਾਰੇ।
ਜਿਹੜੀ ਘਨੌਰ ਕੈਂਟਰ ਯੂਨੀਅਨ ਹੈ, ਇਹਦੇ ਵਿੱਚ ਤੁਸੀਂ ਡਰਾਈਵਰਾਂ ਵਾਸਤੇ ਜਾਂ ਕੈਂਟਰ ਯੂਨੀਅਨ ਵਾਸਤੇ ਕੀ ਕਰੋਗੇ?
ਹਾਂਜੀ ਹਾਂਜੀ ਹਾਂਜੀ। ਆਪਾਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ, ਜਿੱਥੇ ਵੀ ਕੋਈ ਦਿੱਕਤ ਆਏਗੀ ਉਹਨਾਂ ਨੂੰ ਪੂਰਾ ਕੰਮ ਪਹਿਲਾਂ ਸਹਿਯੋਗ ਦਿੱਤਾ ਜਾਏਗਾ ਜੀ ਉਹਨਾਂ ਨੂੰ ਸਾਰਾ।
ਅੱਜ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਪ੍ਰਧਾਨ ਕੇ ਵੋਟਾਂ ਨਾਲ?
ਨਹੀਂ ਜੀ, ਸਰਬਸੰਮਤੀ ਨਾਲ ਹੀ ਬਣਾਇਆ ਗਿਆ। ਹਾਂਜੀ ਹਾਂਜੀ।
ਵੀਰ ਜੀ, ਅੱਜ ਤੁਸੀਂ ਘਨੌਰ ਕੈਂਟਰ ਯੂਨੀਅਨ ਦਾ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਮੈਂ ਅੱਡਾ ਇੰਚਾਰਜ ਪ੍ਰਹਲਾਦ ਸਿੰਘ, ਜਿਹੜਾ ਇਹ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ ਬਣਾਇਆ ਅਤੇ ਸਾਰਿਆਂ ਦੇ ਸਹਿਯੋਗ ਨਾਲ ਬਣਾਇਆ, ਤਾਂ ਕਿ ਇੱਥੇ ਗੱਡੀਆਂ ਨੂੰ ਕੰਮ, ਜਿਹੜੀਆਂ ਲੋਕਲ ਗੱਡੀਆਂ ਨੇ ਉਹਨਾਂ ਨੂੰ ਸੱਦਾ ਵੀ ਦਿੱਤਾ ਜਾਂਦਾ, ਇੱਥੇ ਆ ਕੇ ਆਪਣੇ ਨੰਬਰ ਲਿਖਾਓ ਅਤੇ ਵੱਧੋ ਵੱਧ ਕੰਮ ਕਰੋ, ਤਾਂ ਕਿ ਸਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆ ਸਕੇ।
ਇਹ ਸਿਰਫ ਘਨੌਰ ਦੀ ਗੱਡੀਆਂ ਨੂੰ ਕੰਮ ਦਿੱਤਾ ਜਾਏਗਾ ਕਿ ਬਾਹਰ ਦੀ ਵੀ ਗੱਡੀ ਆ ਸਕਦੀ ਹੈ ਕੋਈ?
ਨਹੀਂ, ਘਨੌਰ ਦੀਆਂ ਗੱਡੀਆਂ ਨੂੰ ਕੰਮ ਦਿੱਤਾ ਜਾਏਗਾ ਜੀ ਪਹਿਲ ਦੇ ਆਧਾਰ 'ਤੇ।
ਜੇ ਲੋੜ ਪਏ ਤਾਂ ਬਾਹਰ ਦੀ ਮੰਗਾਓਗੇ?
ਜਦੋਂ ਸਾਡੇ ਕੋਲ ਨਾ ਹੋਵੇ ਫਿਰ ਤਾਂ ਬਾਹਰ ਦੀ ਆ ਸਕਦੀ ਹੈ, ਪਰ ਪਹਿਲਾਂ ਪਹਿਲ ਆਪਣੀਆਂ ਗੱਡੀਆਂ ਨੂੰ ਆ।